ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਮਸ਼ਹੂਰ ਪਿੰਡ ਜਰਗ ਵਿਖੇ, ਜਿੱਥੇ ਪਿਛਲੇ ਪੰਜ ਛੇ ਦਿਨਾਂ ਤੋਂ ਪਿੰਡ ਜਰਗ ਦੇ ਜਰਗੜੀ ਵਾਲੇ ਦਰਵਾਜ਼ੇ ਜਿਹੜਾ ਇੱਕ ਪੁਰਾਤਨ ਖੂਹ ਸੀਗਾ, ਕਿਸੇ ਕਾਰਨਾਂ ਕਰਕੇ ਉਹ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਪਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਪਿੰਡ ਜਰਗ ਦੇ ਨੌਜਵਾਨਾਂ ਵੱਲੋਂ ਫਿਰ ਤੋਂ ਉਸ ਖੂਹ ਨੂੰ ਸੁਰਜੀਤ ਕੀਤਾ ਜਾ ਰਿਹਾ। ਇਸ ਖੂਹ ਨੂੰ ਕਿਉਂ ਸੁਰਜੀਤ ਕੀਤਾ ਜਾ ਰਿਹਾ, ਮੁੜ ਤੋਂ ਕਿਉਂ ਸ਼ੁਰੂ ਕੀਤਾ ਜਾ ਰਿਹਾ, ਇਸ ਪਿੱਛੇ ਕੀ ਕਾਰਨ ਨੇ ਅਤੇ ਅਗਲਾ ਇਸ ਖੂਹ ਸੰਬੰਧੀ ਕੀ ਪ੍ਰੋਸੈਸ ਰਹੇਗਾ, ਇਸ ਸੰਬੰਧੀ ਆਪਾਂ ਵਿਸਤਾਰਪੂਰਵਕ ਤੁਹਾਡੇ ਨਾਲ ਗੱਲਬਾਤ ਸਾਰੀ ਕਰਾਂਗੇ। ਸਾਡੇ ਦਰਮਿਆਨ ਸਾਡੇ ਪਿੰਡ ਜਰਗ ਤੋਂ ਸਮਾਜ ਸੇਵੀ ਨੌਜਵਾਨ ਜਸਪ੍ਰੀਤ ਸਿੰਘ ਜੀ ਮੰਡੇਰ ਯੂ ਐਸ ਏ ਅਤੇ ਬੇਅੰਤ ਸਿੰਘ ਜੀ ਅਤੇ ਹੋਰ ਵੀ ਸਾਡੇ ਪਿੰਡ ਜਰਗ ਦੇ ਜਿਹੜੇ ਨੌਜਵਾਨ ਨੇ ਕੈਨੇਡਾ ਜੀ, ਹਾਂ ਜਸਪ੍ਰੀਤ ਸਿੰਘ ਮੰਡੇਰ ਕੈਨੇਡਾ ਜੀ, ਇਹ ਮੌਜੂਦ ਨੇ। ਗੱਲਬਾਤ ਕਰਦੇ ਹਾਂ ਆਪਾਂ। ਬੇਅੰਤ ਬੇਅੰਤ ਸਿੰਘ ਜੀ, ਪਿੰਡ ਜਰਗ ਗੱਲ ਕਰੀਏ ਆਪਾਂ ਪੁਰਾਤਨ ਖੂਹ, ਇਹ ਗੱਲ ਕਰੀਏ ਤੁਹਾਡੀ ਸੁਰਤ ਤੋਂ ਵੀ ਅਤੇ ਮੇਰੀ ਸੁਰਤ ਤੋਂ ਵੀ ਪਹਿਲਾਂ ਜਿਹੜਾ ਇਹ ਖੂਹ ਸੀਗਾ ਇੱਥੇ ਮੌਜੂਦ ਸੀਗਾ, ਪਰ ਕੋਈ ਕਾਰਨ ਬਣੇ, ਕੋਈ ਸਮੱਸਿਆਵਾਂ ਆਈਆਂ ਕਿ ਇਸ ਨੂੰ ਬੰਦ ਕਰ ਦਿੱਤਾ ਗਿਆ ਸੀ।
ਹਾਂਜੀ, ਹਾਂਜੀ।
ਹੁਣ ਇਸ ਨੂੰ ਦੁਬਾਰਾ ਜਿਹੜਾ ਮੁੜ ਤੋਂ ਸੁਰਜੀਤ ਕੀਤਾ ਜਾ ਰਿਹਾ ਆਪਣੇ ਜਸਪ੍ਰੀਤ ਸਿੰਘ ਮੰਡੇਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ, ਕੀ ਕਾਰਨ ਬਣੇ ਮੁੜ ਤੋਂ ਸੁਰਜੀਤ ਕਰਨ ਦੇ ਲਈ?
ਸੁਰਜੀਤ ਕਰਨ ਦਾ ਇਹ ਹੈ ਜੀ, ਇਹ ਪਹਿਲਾਂ ਕਿਸੇ ਕਾਰਨਾਂ ਕਰਕੇ ਬੰਦ ਕਰ ਦਿੱਤਾ ਸੀਗਾ ਜੀ। ਇਹ ਇਹਦੀ ਮੇਨਟੇਨੈਂਸ ਦਾ ਚੱਕਰ ਪੈ ਰਿਹਾ ਸੀਗਾ, ਕੋਈ ਜ਼ਿੰਮੇਵਾਰੀ ਨਹੀਂ ਸੀ ਲੈ ਰਿਹਾ, ਠੀਕ ਹੈ ਜੀ, ਕਿਉਂਕਿ ਸਾਂਝੀ ਸੱਥ ਆ, ਇੱਥੇ ਕੋਈ ਵੀ ਆਉਂਦਾ ਸੀਗਾ ਜਾਂ ਇਹਦਾ ਮਤਲਬ ਖੂਹ ਦੀ ਬੇਅਦਬੀ ਹੁੰਦੀ ਸੀ ਤਾਂ ਬੰਦਿਆਂ ਨੇ ਭਰਤਾ ਸੀਗਾ। ਤੇ ਹੁਣ ਆਪਣੇ ਜਸਪ੍ਰੀਤ ਵੀਰ ਨੇ ਆਪਣੇ ਨੇ ਬਾਹਰੋਂ ਆ ਕੇ ਇਹਦੀ ਦੁਬਾਰਾ ਵਿਰਾਸਤ ਸਮਝ ਕੇ ਇਹਨੂੰ ਦੁਬਾਰਾ ਤੋਰਿਆ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ ਕਿ ਸਾਂਝੇ ਪਿੰਡ ਦਾ ਖੂਹ ਆ ਇਹ, ਤੇ ਇਹਦੇ ਵਿੱਚ ਇਹ ਮਤਲਬ ਪੁਰਾਤਨ ਜਿੱਦਾਂ ਸੀਗਾ ਖੂਹ, ਅਸੀਂ ਉਦਾਂ ਹੀ ਤਿਆਰ ਕਰਨਾ ਇਹ। ਇਹਦੀਆਂ ਟਿੰਡਾਂ ਵਗੈਰਾ ਸਾਰਾ ਕੁਝ ਬਣਾ ਕੇ ਅਸੀਂ ਉਦਾਂ ਹੀ ਵਿਰਾਸਤ ਜੋ ਸਾਂਭਣੀ ਆ ਅਸੀਂ ਹਨਾ, ਉਦਾਂ ਹੀ ਦੁਬਾਰਾ ਤਿਆਰ ਕਰਨਾ ਇਹ।
ਇਹ ਜਿਸ ਤਰ੍ਹਾਂ ਇੱਕ ਆਪਣੇ ਪੰਜਾਬ ਦੇ ਵਿੱਚ ਇੱਕ ਪੁਰਾਣੀ ਕਹਾਵਤ ਵੀ ਆ ਹਨਾ, ਵੀ ਜਿਹੜਾ ਇਹ ਖੂਹ ਹੁੰਦਾ ਖਵਾਜਾ ਹੁੰਦਾ, ਇੱਕ ਇਹ ਜਿਉਂਦਾ ਜਾਗਦਾ ਪੀਰ ਹੁੰਦਾ, ਇਹਨੂੰ ਕਿਵੇਂ ਮੰਨਦੇ ਹੋ ਤੁਸੀਂ? ਇਹਦਾ ਕਿਤੇ ਨਾ ਕਿਤੇ ਪਿੰਡ ਦੇ ਉੱਤੇ ਕੋਈ
ਇਹ ਧਾਰਮਿਕ ਗੱਲਾਂ ਵਾਲਾ ਕੋਈ ਐਡਾ ਇਹਦੇ ਵਿੱਚ ਕੋਈ ਰੀਜਨ ਨਹੀਂ ਹੈਗਾ। ਮੇਨ ਮੁੱਦਾ ਸਾਡਾ ਵਿਰਾਸਤ ਸਾਂਭਣ ਦਾ ਜੀ। ਸਾਡੇ ਪਿੰਡ ਦੇ ਵਿੱਚ ਇੱਕ ਵੀ ਚਿੰਨ੍ਹ ਨਹੀਂ ਹੈਗਾ ਜਿਹੜਾ ਇਦਾਂ ਦਾ ਹੋਵੇ, ਕਿਉਂਕਿ ਸਾਡਾ ਪੁਰਾਣਾ ਇਤਿਹਾਸਕ ਪਿੰਡ ਆ ਇਹ। ਇਹਦੇ ਵਿੱਚ ਬਹੁਤ ਚੀਜ਼ਾਂ ਸਾਡੇ ਗਵਨ ਹੋ ਗਿਆ ਪਿੰਡ ਦੇ ਵਿੱਚ, ਪੁਰਾਣੀਆਂ ਹਵੇਲੀਆਂ ਸਾਰਾ ਕੁਝ ਖਤਮ ਹੋ ਗਿਆ। ਇਹ ਇੱਕ ਨਿਸ਼ਾਨੀ ਆ ਜੋ ਜੱਸੀ ਵੀਰ ਨੇ ਉਪਰਾਲਾ ਕੀਤਾ ਵੀ ਸਾਂਝੇ ਤੌਰ ਤੇ ਮੁੜ ਦੁਬਾਰਾ ਸੁਰਜੀਤ ਕਰਾਂਗੇ ਇਹਨੂੰ ਅਸੀਂ, ਤੇ ਕੰਮ ਸਾਡਾ ਚੱਲ ਰਿਹਾ। ਇਹ ਜਲਦੀ ਤੋਂ ਜਲਦੀ ਇਹਨੂੰ ਤੁਹਾਡੇ ਸਾਹਮਣੇ ਵਧੀਆ ਢੰਗ ਤਰੀਕੇ ਨਾਲ ਤਿਆਰ ਕਰਾਂਗੇ।
ਗੱਲ ਕਰੀਏ ਬੇਅੰਤ, ਜਿਵੇਂ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ, ਜਦੋਂ ਕੰਪੈਰੀਜ਼ਨ ਕੀਤਾ ਜਾਂਦਾ ਪਿੰਡਾਂ ਤੇ ਸ਼ਹਿਰਾਂ ਦਾ ਹਨਾ, ਚਲੋ ਕਈ ਵਾਰੀ ਸ਼ਹਿਰਾਂ ਦੀਆਂ ਜਿਹੜੇ ਆਪਣੇ ਵਸਨੀਕ ਨੇ ਉਹਨਾਂ ਨਾਲ ਆਪਾਂ ਜਦੋਂ ਗੱਲਬਾਤ ਕਰਦੇ ਹਾਂ ਵੀ ਤੁਹਾਨੂੰ ਪੇਂਡੂ ਲਾਈਫ ਪੇਂਡੂ ਲਾਈਫ ਵਧੀਆ ਲੱਗਦੀ ਹੈ ਜਾਂ ਸ਼ਹਿਰੀ ਲਾਈਫ, ਕਿਤੇ ਨਾ ਕਿਤੇ ਪੇਂਡੂ ਜਿਹੜੀ ਲਾਈਫ ਆ ਉਹ ਅੱਪ ਕਰ ਜਾਂਦੀ ਆ।
ਹਾਂਜੀ, ਹਾਂਜੀ।
ਉਹ ਅੱਪ ਕਰਨ ਦਾ ਕਾਰਨ ਕੀ ਸੀਗਾ? ਜਿਹੜੀਆਂ ਸਾਡੀਆਂ ਪੇਂਡੂ ਵਿਰਾਸਤੀ ਖੇਡਾਂ ਸੀ ਜਾਂ ਰਹਿਣ ਸਹਿਣ ਸੀ ਸਾਡਾ, ਉਹਦੇ ਕਰਕੇ ਉਹ ਸ਼ਹਿਰਾਂ ਨੂੰ ਆਪਾਂ ਅੱਪ ਕਰਦੇ ਸੀ।
ਹਾਂਜੀ।
ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਸਾਡੀਆਂ ਪੁਰਾਣੀਆਂ ਜਿਹੜੀਆਂ ਰੀਤੀ ਰਿਵਾਜ ਨੇ ਸਾਡੇ ਜਾਂ ਪੁਰਾਣੇ ਜਿਹੜੇ, ਜਿਸ ਤਰ੍ਹਾਂ ਤੁਸੀਂ ਚਿੰਨ੍ਹ ਦੀ ਗੱਲ ਕੀਤੀ ਆ, ਉਹ ਲੋਪ ਹੋ ਗਏ, ਫਿਰ ਕਿਤੇ ਨਾ ਕਿਤੇ ਜਿਹੜਾ ਸ਼ਹਿਰੀ ਪ੍ਰਭਾਵ ਆ ਉਹ ਪਿੰਡਾਂ ਦੇ ਉੱਤੇ ਫਿਰ ਹਾਵੀ ਹੋਣ ਦਾ ਵੀ ਹੈਗਾ ਹਨਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹਦਾ ਜੀ ਦੇਖੋ, ਜੇ ਆਪਾਂ ਇਹ ਚੀਜ਼ਾਂ ਬਚਾ ਕੇ ਰੱਖਾਂਗੇ ਇਹਦੇ ਵਿੱਚ ਆਪਣਾ ਹੀ ਫਾਇਦਾ ਆ, ਕਿਉਂਕਿ ਐਂ ਆ ਸਾਰੇ ਜਿੰਨੇ ਵੀ ਸ਼ਹਿਰਾਂ ਦੇ ਵਿੱਚ ਲੋਕ ਰਹਿੰਦੇ ਨੇ ਉਹ ਸਾਰੇ ਪਿੰਡਾਂ ਦੇ ਹਵਾ ਪਾਣੀ ਤੋਂ ਪ੍ਰਭਾਵਿਤ ਹੋ ਕੇ ਆਉਂਦੇ ਨੇ, ਜਾਂ ਇਦਾਂ ਦੀਆਂ ਨਿਸ਼ਾਨੀਆਂ ਉਹਨਾਂ ਨੂੰ ਪੁਰਾਣੀਆਂ ਵਧੀਆ ਲੱਗਦੀਆਂ ਨੇ।
ਹੂੰ
ਸਾਡੇ ਵੀ ਪਿੰਡ ਦੇ ਜਿੰਨੇ ਪਹਿਲਾਂ ਤੋਂ ਬੰਦੇ ਬਾਹਰ ਰਹਿੰਦੇ ਨੇ ਹਨਾ, ਉਹ ਵੀ ਆ ਕੇ ਇਹ ਚੀਜ਼ਾਂ ਦੇਖਦੇ ਨੇ ਵੀ ਖਤਮ ਹੋ ਚੁੱਕੀਆਂ ਨੇ ਇਹ, ਕਿਉਂਕਿ ਦੀਵਾਲੀ ਨੂੰ ਆ ਕੇ ਮੱਥਾ ਟੇਕਦਾ ਇੱਥੇ ਆਪਣੇ ਪਿੰਡ ਦੇ ਵਿੱਚ ਪੁਰਾਣੇ ਜਿੰਨੇ ਵੀ ਬੰਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਮਤਲਬ ਦੁੱਖ ਹੁੰਦਾ ਇਹ ਚੀਜ਼ਾਂ ਨਹੀਂ ਮਿਲਦੀਆਂ ਆ ਕੇ ਦੁਬਾਰਾ।
ਹੂੰ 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 ਠੀਕ ਹੈ, ਠੀਕ ਹੈ।
ਹਾਂਜੀ।
ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਸਾਡੇ ਪਿੰਡ ਜਰਗ ਤੋਂ ਹੀ ਨੌਜਵਾਨ ਸਮਾਜ ਸੇਵੀ, ਜਿਨ੍ਹਾਂ ਨੇ ਪਿਛਲੇ ਕਈ ਮਹੀਨਿਆਂ ਤੋਂ ਜਰਗ ਦੇ ਲਈ ਆਪਣੀਆਂ ਕਈ ਸੇਵਾਵਾਂ ਜਿਹੜੀਆਂ ਦਿੱਤੀਆਂ ਨੇ, ਉਹ ਜਸਪ੍ਰੀਤ ਸਿੰਘ ਜੀ ਮੰਡੇਰ ਮੌਜੂਦ ਨੇ। ਜਸਪ੍ਰੀਤ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਚਲੋ ਖੂਹ ਤਾਂ ਹੁਣ ਤੁਸੀਂ ਪੁੱਟ ਲਿਆ, ਲਗਭਗ ਨਿਕਲ ਵੀ ਉਸੇ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸੀਗਾ, ਇਹ ਗੱਲ ਕਰੀਏ ਆਪਾਂ ਤੁਹਾਡੀ ਸੁਰਤ ਦੇ ਵਿੱਚ ਵੀ, ਤੁਸੀਂ ਵੀ ਅਸੀਂ ਵੀ ਆਪਣੀ ਸੁਰਤ ਦੇ ਵਿੱਚ ਇਹ ਖੂਹ ਨੂੰ ਚੱਲਦੇ ਦੇਖਿਆ, ਪਾਣੀ ਵੀ ਇਹਦੇ ਵਿੱਚੋਂ ਬੌਲਦਾਂ ਰਾਹੀਂ ਕੱਢਿਆ ਜਾਂਦਾ ਸੀਗਾ, ਇਹ ਕਿਵੇਂ ਦੇਖਦੇ ਹੋ ਉਹ ਸਮੇਂ ਨੂੰ ਜਦੋਂ ਫਿਰ ਜੇ ਇਹ ਜਦੋਂ ਬੰਦ ਹੋਇਆ ਸੀਗਾ?
ਹਾਂਜੀ ਹਾਂਜੀ। ਇਹ ਬੰਦ ਹੋਣ ਦੇ ਕਾਰਨ ਤਾਂ ਜੀ ਮੇਨਟੇਨੈਂਸ ਸੀਗੀ, ਬਹੁਤ ਬੰਦਿਆਂ ਦੀਆਂ ਧਾਰਮਿਕ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ ਇਹਦੇ ਨਾਲ।
ਹੂੰ ਹਾਂ
ਜਿਹੜਾ ਸਾਡਾ ਏਰੀਆ ਇੱਧਰਲੇ ਪਾਸੇ ਦਾ, ਇਹ ਪਹਿਲਾਂ ਵਿਆਹ ਤੋਂ ਪਹਿਲਾਂ ਛਟੀਆਂ ਖੇਡਣ ਤੋਂ ਪਹਿਲਾਂ ਇੱਥੇ ਦੋ ਲੱਡੂ ਰੱਖ ਕੇ ਮੱਥਾ ਟੇਕ ਕੇ ਜਾਂਦਾ ਸੀਗਾ ਜੀ।
ਹਾਂ, ਕਾਫੀ ਜ਼ਿਆਦਾ ਜਾਂਦੀ ਵੀ ਹੈਗੀ।
ਤੇ ਇਹ ਕਾਫੀ ਜਾਣੀ ਪੁਰਾਤਨ ਪਰੰਪਰਾ ਦੇ ਹਿਸਾਬ ਨਾਲ ਚੱਲਦਾ ਆ ਰਿਹਾ ਸੀਗਾ ਜੀ।
ਹੂੰ
ਹੁਣ ਅਸੀਂ ਇਹਨੂੰ ਮੁੜ ਸੁਰਜੀਤ ਕਰਨ ਲੱਗੇ ਆ ਜੀ ਇਹ ਚੀਜ਼ ਨੂੰ, ਤੇ ਅਸੀਂ ਇਹਦੇ 'ਚ ਪਹਿਲਾਂ ਤਾਂ ਸਮਰਸੀਬਲ ਲਾਵਾਂਗੇ।
ਹੂੰ
ਉੱਥੇ ਪਹਿਲਾਂ ਪਾਣੀ ਵਾਲੀ ਖੇਡ ਹੁੰਦੀ ਸੀਗੀ, ਉਹਦਾ ਵੀ ਅਸੀਂ ਪੁਨਰ ਨਿਰਮਾਣ ਕਰਾਂਗੇ ਸਾਰੀ ਦਾ, ਸਾਰੀ ਦਾ ਨਹੀਂ ਖੈਰ, ਕਿਉਂਕਿ ਇੱਥੇ ਸਾਡੇ ਕੋਲੇ ਕਈ ਪਿਕਚਰਸ ਨੇ, ਅਸੀਂ ਤੁਹਾਨੂੰ ਦਵਾਂਗੇ ਵੀ ਉਰੇ ਜਿਹੜੇ ਪਸ਼ੂ ਨੇ ਉਹ ਨਾਲੀ ਚੋਂ ਪਾਣੀ ਪੀ ਰਹੇ ਨੇ, ਉਹ ਫੋਟੋ ਅਸੀਂ ਤੁਹਾਨੂੰ ਜ਼ਰੂਰ ਦਵਾਂਗੇ, ਤੁਸੀਂ ਦਿਖਾਇਓ ਸਰੋਤਿਆਂ ਨੂੰ ਆਪਣਿਆਂ ਨੂੰ।
ਹਾਂ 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 ਠੀਕ ਹੈ। ਹੂੰ ਹੂੰ ਅੱਛਾ, ਠੀਕ ਹੈ।
ਤੇ ਉਹ ਤੋਂ ਬਾਅਦ ਅਸੀਂ ਇਹਦੇ 'ਚ ਇੱਕ ਸਮਰਸੀਬਲ ਲਾ ਕੇ ਤੇ ਖਵਾਜੇ ਨੂੰ ਚੱਲਦਾ ਕਰਾਂਗੇ ਜੀ, ਤੇ ਉੱਥੇ ਪਾਣੀ ਵਗੈਰਾ ਖੇਲ ਬਣੂਗੀ।
ਹੂੰ ਹੂੰ ਹੂੰ
ਤੇ ਅਸੀਂ ਇਹਦੇ 'ਚ ਟਿੰਡਾਂ ਵੀ ਲਾਵਾਂਗੇ, ਸੇਫਟੀ ਰੀਜ਼ਨਸ ਦੇ ਕਰਕੇ ਇਹਦੇ ਉੱਤੇ ਜਾਲ ਵੀ ਪਾਇਆ ਜਾਊਗਾ ਜੀ, ਵੀ ਕੋਈ ਬੱਚਾ ਕਿਸੇ ਦਾ ਨਫਾ ਨੁਕਸਾਨ ਨਾ ਹੋਵੇ।
ਠੀਕ ਆ। ਹੂੰ
ਪਹਿਲਾਂ ਤਾਂ ਅਸੀਂ ਵੀ ਪੰਜ ਫੁੱਟ ਮੌਨ ਕਰਨੀ ਹੈ ਜੀ, ਤੇ ਦੋ ਤਿੰਨ ਕੰਮ ਹੋਣ ਵਾਲੇ ਸੀਗੇ ਜੀ।
ਹੂੰ
ਤੇ ਤੁਸੀਂ ਤੁਸੀਂ ਆਪਣੇ ਪਿੰਡ ਦਾ ਇਤਿਹਾਸ ਪੜ੍ਹਿਆ, ਉੱਧਰ ਲਿਖਿਆ ਹੋਇਆ ਜੀ, ਦੇਖੋ ਉੱਧਰ ਮੰਡੇਰ ਗੋਤ ਦਾ ਇਤਿਹਾਸ, ਤੁਸੀਂ ਇਹਦੀ ਵੀ ਝਲਕ ਪਾਇਓ।
ਹੂੰ ਹੂੰ ਹਾਂ
ਉਹ ਆਪਣੇ ਬਾਬਾ ਜੀ ਨੇ ਰਾਜਗਦੇਵ ਜੀ, ਉਹ ਪਹਿਲਾਂ ਉੱਤੇ ਸੀਗੇ, ਉੱਥੇ ਉੱਥੋਂ ਉਤਾਰ ਕੇ ਇੱਥੇ ਕਰਤੇ।
ਹਾਂ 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 ਅੱਛਾ।
ਇਹਦੇ ਹੁਣ ਮੂਹਰੇ ਦੀ ਨਾਲੀ ਲੰਘਦੀ ਹੈ ਜੀ ਜਿੱਦਾਂ, ਉਹ ਅਸੀਂ ਚਾਹੁੰਦੇ ਆ ਵੀ ਇੱਥੇ ਉਹਨਾਂ ਦਾ ਵੀ ਇੱਕ ਜਗ੍ਹਾ ਬਣਾ ਦਈਏ ਉਰੇ, ਤੇ ਜਿੱਥੇ ਅਸੀਂ ਹਰ ਸਾਲ ਅਖੰਡ ਪਾਠ ਕਰਾਉਣ ਦੀ ਸਲਾਹ 'ਚ ਆ ਵੀ ਅਸੀਂ ਹਰ ਸਾਲ ਉਰੇ ਇੱਕ ਵਾਰੀ ਉਹਨਾਂ ਦੇ ਜਨਮ ਦਿਨ ਵਾਲੇ ਦਿਨ ਉਰੇ ਅਖੰਡ ਪਾਠ ਕਰਾਇਆ ਕਰਾਂਗੇ, ਤੇ ਉਹ ਸਾਰੇ ਏਰੀਏ ਦਾ ਹੋਇਆ ਕਰੂ।
ਹੂੰ ਹੂੰ ਹੂੰ
ਬਹੁਤ ਚੀਜ਼ਾਂ ਸੀਗੀਆਂ ਜਿਹੜੀਆਂ ਇੱਥੋਂ ਹੁੰਦੀਆਂ ਹੁੰਦੀਆਂ ਲੋਪ ਹੋ ਗਈਆਂ ਜੀ। ਅਸੀਂ ਛੋਟੇ ਹੁੰਦੇ ਇਹਨਾਂ ਇਹਨਾਂ ਜਗ੍ਹਾਵਾਂ ਦੇ ਉੱਤੇ ਡਰਾਮੇ ਦੇਖਦੇ ਰਹੇ ਆ, ਤੇ ਨਾਟਕ ਹੁੰਦੇ ਸੀਗੇ ਜੀ ਉਰੇ, ਰਾਮਲੀਲਾ ਹੁੰਦੀਆਂ ਸੀਗੀਆਂ ਪਿੰਡਾਂ ਦੇ ਵਿੱਚ।
ਹੂੰ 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 ਅੱਛਾ, ਚਲੋ ਹੁਣ ਗੱਲੇ ਤੁਰ ਪਈ, ਤੁਸੀਂ ਆਪਣੇ ਮਾਈਂਡ 'ਚ ਵੀ ਲਿਆਂਦਾ।
ਇਹ ਸਾਰਾ ਕੁਝ ਖਤਮ ਹੁੰਦਾ ਜਾਂਦਾ ਜੀ।
ਜਿਸ ਤਰ੍ਹਾਂ ਕਿਤੇ ਨਾ ਕਿਤੇ ਗੱਲ ਕਰੀਏ ਆਪਾਂ ਪਿਛਲੇ ਗੱਲ ਕਰੀਏ ਆਪਾਂ ਤੀਹ ਪੱਚੀ, ਹਾਂ ਪੱਚੀ ਤੋਂ ਤੀਹ ਪਿੰਡ ਦੇ ਵਿੱਚ ਜਰਗ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਨਾ ਵੀ ਜਿਹੜੀ ਅਲੋਪ ਹੋਈਆਂ ਨੇ ਚੀਜ਼ਾਂ, ਉਹਦੇ ਵਿੱਚੋਂ ਸਭ ਤੋਂ ਪਹਿਲਾਂ ਤਾਂ ਇੱਕ ਚੌਲਾਂ ਦਾ ਲੰਗਰ ਬਹੁਤ ਚੱਲਦਾ ਹੁੰਦਾ ਸੀਗਾ।
ਹਾਂਜੀ
ਜਦੋਂ ਪੜ੍ਹਦੇ ਹੁੰਦੇ ਸੀਗੇ ਨਾ ਅਸੀਂ, ਅੱਧੀ ਛੁੱਟੀ ਕਈ ਵਾਰੀ ਘਰੇ ਨਹੀਂ ਸੀ ਜਾਂਦੇ ਹੁੰਦੇ ਵੀ ਉਹ ਜਦੋਂ ਚੌਲਾਂ ਦੇ ਨਿਰੰਤਰ ਚੱਲਦੇ ਹੁੰਦੇ ਸੀਗੇ।
ਹਾਂਜੀ
ਅਤੇ ਜਿਸ ਤਰ੍ਹਾਂ ਰਾਮਲੀਲਾ ਦੀ ਤੁਸੀਂ ਗੱਲ ਕੀਤੀ ਆ, ਉਹ ਵੀ ਅਲੋਪ ਹੋਈ। ਇੱਕ ਪ੍ਰਭਾਤ ਫੇਰੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਵੀ ਕਿਸੇ ਕਾਰਨ, ਚਲੋ ਟਾਈਮ ਵੀ ਆਪਾਂ ਕਹਿ ਸਕਦੇ ਹਾਂ ਕਿ ਉਹ ਟਾਈਮ ਹੋਰ ਸੀਗਾ, ਹੁਣ ਟਾਈਮ ਥੋੜ੍ਹਾ ਜਿਹਾ ਖਤਰਨਾਕ ਆ ਗਿਆ। ਉਹ ਜਿਹੜੇ ਪੰਦਰਾਂ ਵੀਹ ਦਿਨ ਹੁੰਦੇ ਸੀ ਪ੍ਰਭਾਤ ਫੇਰੀਆਂ ਦੇ ਵੀ ਕਿਤੇ ਨਾ ਕਿਤੇ ਪਿੰਡ ਦੇ ਵਿੱਚ ਹਰਜਸ ਹੁੰਦਾ ਸੀ, ਗੁਰਬਾਣੀ ਪੜ੍ਹੀ ਲਿਖੀ ਜਾਂਦੀ ਸੀਗੀ, ਪੜ੍ਹੀ ਜਾਂਦੀ ਸੀ, ਗੁਣਗਾਨ ਕੀਤਾ ਜਾਂਦਾ ਸੀ, ਕੀਰਤਨ ਵਿਖਿਆਨ, ਉਹ ਵੀ ਚਲੋ ਅਲੋਪ ਹੋਇਆ। ਜਾਣੀ ਦੀ ਅਲੋਪ ਕਾਫੀ ਚੀਜ਼ਾਂ ਹੋਈਆਂ ਨੇ ਵਿਰਾਸਤੀ, ਹੈ ਨਾ।
ਹਾਂਜੀ।
ਇਹਨੂੰ ਕਿਵੇਂ ਦੇਖਦੇ ਹੋ ਵੀ ਇਹ ਇਹ ਹੋਰ ਇਹਨਾਂ ਦੇ ਵਿੱਚ ਵੀ ਕੋਈ ਹੋ ਸਕਦਾ ਵੀ ਫਿਰ ਮੁੜ ਤੋਂ ਇਹ ਚੀਜ਼ਾਂ ਜਿਹੜੀਆਂ ਚਾਲੂ ਹੋ ਜਾਣ?
ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਜੀ ਇਹ ਮੁੜ ਸਰਜੀਤ ਕੀਤੀਆਂ ਜਾਣ।
ਹੂੰ
ਜਿਹੜੀਆਂ ਤੁਸੀਂ ਜਿਵੇਂ ਕਹਿੰਦੇ ਹੋ ਵੀ ਕੁਝ ਚੀਜ਼ਾਂ ਵਾਪਰੀਆਂ, ਉਹਨਾਂ ਨੂੰ ਕੰਟਰੋਲ ਕਰਨਾ ਤਾਂ ਆਪਣੇ ਹੱਥ ਆ ਨਾ, ਆਪਾਂ ਦੇਖਣਾ ਵੀ ਆਪਾਂ ਉਹਨਾਂ ਨੂੰ ਕੰਟਰੋਲ ਕਿਵੇਂ ਕਰਨਾ।
ਹੂੰ ਹੂੰ
ਹੁਣ ਅਸੀਂ ਜਿਵੇਂ ਹੁਣ ਕਿਹਾ ਵੀ ਅਖੰਡ ਪਾਠ ਸਾਹਿਬ, ਇੱਥੇ ਅਖੰਡ ਪਾਠ ਸਾਹਿਬ ਹੋਊਗਾ, ਇਹ ਬੱਚੇ ਇੱਕ ਦੂਜੇ ਦੇ, ਬਾਈ ਦੇ ਵੀ ਬੱਚੇ ਨੇ, ਇਹਦੇ ਵੀ ਬੱਚੇ ਨੇ, ਇੱਕ ਦੂਜੇ ਨੂੰ ਮਿਲਣਗੇ ਉਰੇ ਆ ਕੇ।
ਹੂੰ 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 ਹੂੰ
ਆਪਣਾ ਤਾਂ ਮੇਲ ਮਿਲਾਪ ਹੀ ਖਤਮ ਹੋ ਗਏ ਜੀ।
ਆਓ ਇਹ
ਅਸੀਂ ਰਾਮਲੀਲਾ ਤੇ ਸਾਡੀਆਂ ਜਿਹੜੀਆਂ ਮਾਤਾਵਾਂ ਸੀਗੀਆਂ, ਭੈਣਾਂ ਸੀਗੀਆਂ, ਉਹ ਇਕੱਠੀਆਂ ਹੋ ਕੇ ਜਾਂਦੀਆਂ ਸੀਗੀਆਂ ਦੇਖਣ।
ਹੂੰ
ਉਹਨਾਂ ਦਾ ਇੱਕ ਗਰੁੱਪ ਹੁੰਦਾ ਸੀ, ਸਾਡਾ ਮੁੰਡਿਆਂ ਦਾ ਇੱਕ ਹੁੰਦਾ ਸੀਗਾ।
ਹੂੰ
ਹੁਣ ਅੱਜ ਕੱਲ ਕੋਈ ਕਿਸੇ ਨੂੰ ਮੁੰਡੇ ਨੂੰ ਮੁੰਡੇ ਦੇ ਨਾਲ ਤੋਰਦਾ ਹੀ ਨਹੀਂ ਹੈਗਾ। ਇਹ ਫਿਰ ਚੱਲੂਗਾ ਕਿੱਦਾਂ ਜੀ, ਕਿੰਨਾ ਦੇਰ ਇਹ ਚੱਲੂਗਾ ਇਹ?
ਅੱਛਾ, ਇਹ ਇਹ ਇਹਨੂੰ ਤੁਸੀਂ ਮੰਨਦੇ ਹੋ ਵੀ ਟਾਈਮ ਨਹੀਂ ਹੋਣਾ ਹੈਗਾ ਇਹ ਚੀਜ਼ਾਂ ਕਰਨ ਦਾ, ਕਰਾਉਣ ਦਾ, ਕਿਤੇ ਨਾ ਕਿਤੇ ਟਾਈਮ ਦਾ ਵੀ ਫਰਕ ਪਿਆ ਵੀ ਉਹ ਭਲਾ ਸਮਾਂ ਸੀ, ਹੁਣ ਟਾਈਮ ਥੋੜਾ ਜਿਹਾ ਥੋੜਾ ਜਿਹਾ ਇਹਨੂੰ ਵੀ ਇਹਦਾ ਕੋਈ ਮੰਨਦੇ ਹੋ ਵੀ ਜਾਂ ਜੇ ਟਾਈਮ?
ਦੇਖੋ ਜੀ, ਜਿਹੜਾ ਸਮਾਂ ਹੁੰਦਾ ਨਾ ਜੀ, ਉਹਦੇ ਆਪਾਂ ਨੂੰ ਉਹਦੇ ਹਿਸਾਬ ਨਾਲ ਚੇਂਜ ਹੋਣਾ ਪੈਂਦਾ, ਪਰ ਅਸੀਂ ਬਹੁਤ ਗਲਤ ਪਾਸੇ ਨੂੰ ਜਾ ਰਹੇ ਹਾਂ।
ਹੂੰ ਹਾਂ
ਜਿਹੜੀ ਚੇਂਜ ਆ ਨਾ, ਉਹ ਆਪਣੇ ਲਈ ਮਾੜੀ ਆ ਅੱਜ ਦੇ ਸਮੇਂ।
ਹਾਂ ਹਾਂ
ਹੁਣ ਅਸੀਂ ਆਪਣੇ ਬੱਚਿਆਂ ਨੂੰ ਕੀ ਦੱਸਾਂਗੇ? ਇੱਕ ਤੁਹਾਨੂੰ ਮੈਂ ਐਗਜ਼ਾਮਪਲ ਦਿੰਦਾ ਜੀ, ਹੁਣ ਸਾਰੇ ਬੰਦੇ ਉਰੇ ਖੜੇ ਨੇ ਬਾਈ ਆਪਣੇ, ਕਿਸੇ ਨੂੰ ਆਪਣੇ ਦਾਦੇ ਦੀ ਘਾਲਣਾ ਦਾ ਨਹੀਂ ਪਤਾ ਹੋਣਾ, ਉਹ ਵੀ ਉਹਨਾਂ ਦਾ ਭਲਾ ਵੇਲਾ ਸੀਗਾ।
ਹੂੰ ਹੂੰ
ਆਪਾਂ ਨੂੰ ਇਹ ਪਤਾ ਵੀ ਮੇਰਾ ਦਾਦਾ ਸੀਗਾ, ਪਰ ਉਹਨੇ ਆਪਣੀ ਜ਼ਿੰਦਗੀ ਆਪਣਾ ਕਰਨ ਲਈ ਸਾਨੂੰ, ਸਾਡੇ ਪਿਓ ਨੂੰ ਪਾਲਣ ਲਈ ਕੀ ਕਰਿਆ, ਕਿਸੇ ਨੂੰ ਨਹੀਂ ਪਤਾ।
ਹੂੰ ਹੂੰ
ਅਸੀਂ ਆਪਦਾ ਪਿਓ ਦੇਖਿਆ, ਸਾਡੇ ਬੱਚਿਆਂ ਨੇ ਸਾਨੂੰ ਦੇਖਿਆ, ਉਹਨਾਂ ਨੇ ਆਪਣੇ ਦਾਦੇ ਦਾ ਸੰਘਰਸ਼ ਨਹੀਂ ਦੇਖਿਆ ਹੈਗਾ।
ਹੂੰ ਹੂੰ
ਇਹ ਚੀਜ਼ਾਂ ਦਾ ਜੇ ਆਪਾਂ ਉਹਨੂੰ ਦੱਸਾਂਗੇ ਵੀ ਕੀ ਕੀ ਹੁੰਦਾ ਸੀ ਪਿੰਡ ਦੇ ਵਿੱਚ, ਤਾਂ ਹੀ ਇਹਨੂੰ ਆਪਾਂ ਰੱਖਾਂਗੇ ਨਾ। ਹੁਣ ਮਨ ਦੀ ਭੜਕਣ ਆ ਜੀ ਇਹ ਸਾਰੀ, ਤੇ ਬੰਦਾ ਸ਼ਹਿਰ ਵਾਲਾ ਪਿੰਡ ਨੂੰ ਭੱਜਦਾ, ਪਿੰਡ ਵਾਲਾ ਸ਼ਹਿਰ ਨੂੰ ਭੱਜਦਾ।
ਬਿਲਕੁਲ ਬਿਲਕੁਲ। ਹੂੰ ਹਾਂ, ਉਹ ਬਸ ਇੱਕ ਧੁਲਕੜਾ ਹੀ ਹੁੰਦਾ ਹੈ ਨਾ ਵੀ ਜਦੋਂ,
ਹਾਂ, ਇਹ ਇਹ ਇੱਕ ਨਜ਼ਰੀਆ ਹੀ ਹੈ ਜੀ ਆਪਣਾ। ਹਰ ਇੱਕ ਜਗ੍ਹਾ ਜਾ ਕੇ ਤੁਹਾਡਾ view point of view change ਹੋ ਜਾਂਦਾ।
ਹਾਂ ਹਾਂ ਹਾਂ
ਹੁਣ ਅਸੀਂ ਕੈਨੇਡਾ ਗਏ, ਅਸੀਂ ਕੈਨੇਡਾ ਤੋਂ ਹੁਣ ਸੋਚਦੇ ਅਸੀਂ ਵਾਪਸ ਆ ਜਾਈਏ,
ਵੀ ਉੱਥੋਂ ਫਿਰ ਆਓ, ਪਹਿਲਾਂ ਤੌਂਖਲਾ ਜਿਹਾ ਹੁੰਦਾ ਵੀ ਚਲੇ ਜਾਈਏ, ਫਿਰ ਹੁੰਦਾ ਵੀ ਆਪਾਂ ਹੁਣ ਫੇਰ, ਹਾਂ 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 ਹੂੰ
ਹੁਣ ਫੇਰ ਆ ਜਾਈਏ ਇੱਥੇ, ਫੇਰ ਦੇਖੀਏ ਆਪਣਾ ਪਿੰਡ ਪਾਨ, ਹਨਾ ਜੀ। ਪਰ ਇਹ ਹੈ ਜੀ, ਆਪਾਂ ਅਸੀਂ ਤਾਂ ਸਾਰਿਆਂ ਨੂੰ ਇਹੀ ਕਹਾਂਗੇ ਜੀ ਵੀ ਇਹ ਪਾਰਟੀਬਾਜ਼ੀ ਤੋਂ ਹਟ ਕੇ ਸਾਰੇ ਕੰਮ ਨੇ ਜਿਹੜੇ, ਇਹਨਾਂ ਨੂੰ ਉਸ ਨਜ਼ਰੀਏ ਨਾਲ ਲਿਆ ਕਰੋ।
ਹੂੰ ਹੂੰ
ਜਿੱਥੇ ਅਸੀਂ ਗਲਤ ਆ, ਸਾਨੂੰ ਤੁਸੀਂ ਦੱਸ ਸਕਦੇ ਹੋ।
ਹਾਂ ਠੀਕ ਆ।
ਅਸੀਂ ਵੀ ਤੁਹਾਡੇ ਤੁਹਾਡੇ ਭਾਈਵਾਨ ਹਾਂ, ਅਸੀਂ ਪਹਿਲਾਂ ਤੁਹਾਡੇ ਚੋਂ ਹੀ ਨਿਕਲੇ ਹੋਏ ਆ ਸਾਰੇ ਜਣੇ, ਇੱਥੋਂ ਹੀ ਗਏ ਆ ਅਸੀਂ।
ਹੂੰ
ਜੇ ਕਈ ਵਾਰੀ ਕਿਸੇ ਨੂੰ ਹੁੰਦਾ, ਆਪਾਂ ਉਹ ਵਿਚਾਰਾਂ ਦੀ ਮਤਭੇਦ ਹੋ ਸਕਦਾ, ਪਰ ਆਪਣਾ ਕੋਈ ਨਿੱਜੀ ਨਹੀਂ ਹੈ, ਅਸੀਂ ਕਿਸੇ ਨਾਲ ਨਿੱਜੀ ਨਹੀਂ ਹੈਗੇ ਜੀ ਇਹ ਚੀਜ਼ਾਂ ਦੇ ਵਿੱਚ।
ਹੂੰ ਨਹੀਂ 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 ਠੀਕ ਹੈ ਗੱਲ। ਅੱਛਾ ਚਲੋ ਹੁਣ ਲਾਸਟ ਦੇ ਵਿੱਚ ਤੁਸੀਂ ਇਹ ਦੱਸੋ ਕਿ ਚਲੋ ਹੁਣ ਜਿਹੜਾ ਖੂਹ ਆ ਇਹ ਜਦੋਂ ਤਿਆਰ ਹੋਊਗਾ, ਕੀ ਕੀ ਇਹਦੇ ਉੱਤੇ ਪ੍ਰੋਸੈਸ ਲੱਗੂਗਾ, ਕੀ ਇਹਨੂੰ ਕਿਸ ਤਰ੍ਹਾਂ ਮੋਨੋਟਾਈਜ਼ ਕੀਤਾ ਜਾਊਗਾ?
ਹਾਂਜੀ, ਇਹਦੇ ਤੇ ਜੀ ਇਹਦੇ ਤੇ ਪਹਿਲਾਂ ਤਾਂ ਅਸੀਂ ਇਹਦੀ ਸਾਰੇ ਪਹਿਲਾਂ ਇਹਦੇ ਚ ਸਮਰਸੀਬਲ ਲੱਗੂਗਾ ਜੀ, ਫਿਰ ਮੌਣ ਬਣੂਗੀ ਇਹਦੀ, ਫਿਰ ਇਹਨੂੰ ਸਾਰੇ ਨੂੰ ਲਪਾਈ ਕਰਾਂਗੇ ਜੀ ਅਸੀਂ ਅੰਦਰੋਂ, ਤੇ ਇਹਦੇ 'ਚ ਪਾਣੀ ਖੜਦਾ ਕਰਾਂਗੇ ਥੋੜਾ ਜਿਹਾ ਵੀ ਜਿਹੜਾ ਟਿੰਡਾਂ ਜਿੰਨਾ ਕੁ ਚੱਕ ਸਕਣ ਉਹਨਾਂ ਨੂੰ।
ਕਿਸ ਤਰ੍ਹਾਂ ਜਾਣੀ ਇਹਦੇ ਵਿੱਚ ਸੁਧਾਰ ਕੀਤੇ ਜਾਣਗੇ? ਅੱਛਾ, ਹਾਂ, ਹੂੰ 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 ਅੱਛਾ, ਠੀਕ ਆ,
ਫਿਰ ਅਸੀਂ ਬਹੁਤਾ ਵੱਡਾ ਮਾਡਲ ਨਹੀਂ ਲਾਉਣਾ, ਅਸੀਂ ਉਹਨੂੰ ਲਾਈਟ ਵੇਟ ਰੱਖਾਂਗੇ, ਜਿਵੇਂ ਐਲੂਮੀਨੀਅਮ ਦੇ ਲਾ ਲਓ ਤੁਸੀਂ, ਹੈ ਨਾ ਜੀ, ਉਹੋ ਜਿਹੀਆਂ ਚੀਜ਼ਾਂ ਦਾ ਅਸੀਂ ਬਣਾਵਾਂਗੇ ਇਹਨੂੰ, ਤਾਂ ਕਿ ਅਸੀਂ ਇਹਨੂੰ ਹੱਥ ਨਾਲ ਜੋੜ ਕੇ ਕਰ ਸਕੀਏ।
ਹਾਂ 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 ਹਾਂ
ਹੁਣ ਆਪਣੇ ਘਰੋਂ ਘਰੀ ਕਿਸੇ ਦੇ ਬੌਲਦ ਨਹੀਂ ਹੈਗਾ ਜੀ, ਕਿਹਨੇ ਬੌਲਦ ਜੋੜ ਕੇ ਦਿਖਾਉਣੇ ਨੇ ਜੀ ਇੱਥੇ?
ਹਾਂ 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 ਆਓ ਨਹੀਂ ਗੱਲ ਸਹੀ।
ਹਾਂ, ਉਹਨੂੰ ਬੰਦਾ ਦੱਸ ਸਕੇ ਵੀ ਇਹ ਇੱਕ ਮਾਡਲ ਦੇ ਤੌਰ ਤੇ ਤਿਆਰ ਕਰਨਾ ਵੀ ਅਸੀਂ ਇਹਨੂੰ ਮੁੜ ਸਰਜੀਤ ਕਰ ਰਹੇ ਹਾਂ ਵੀ ਪਹਿਲਾਂ ਇੱਥੇ ਆਹ ਚੀਜ਼ ਹੁੰਦੀ ਸੀਗੀ ਤੇ ਉਹ ਤਾਂ ਕਿ ਫਿਰ ਉਹ ਤੋਂ ਬਾਅਦ ਜਦ ਸਾਰਾ ਕੁਝ ਲੱਗ ਗਿਆ ਜੀ, ਇਹਦੇ ਉੱਤੇ ਅਸੀਂ ਡੋਮ ਟਾਈਪ ਉੱਪਰਲੇ ਪਾਸੇ ਜਾਲੀ ਲਾਵਾਂਗੇ ਜੀ, ਵੀ ਜੇ ਕੁਝ ਉੱਤੇ ਖੜੇ ਨਾ ਉਹਦੇ, ਜੇ ਕੋਈ ਬਾਲ ਬੂਲ ਡਿੱਗਦੀ ਆ ਤਾਂ ਬਾਹਰ ਆਵੇ।
ਹੂੰ ਹਾਂ ਹੂੰ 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 ਅੱਛਾ, ਹਾਂ, ਬਾਹਰ ਆ, ਠੀਕ ਹੈ।
ਹਾਂਜੀ,
ਅੱਛਾ, ਇਹ ਕੰਮ ਜਦੋਂ ਤੁਸੀਂ ਸ਼ੁਰੂ ਕੀਤਾ, ਪਿੰਡ ਦਾ ਸਹਿਯੋਗ ਜਾਂ ਸਾਡੇ ਜਿਹੜੇ ਐਨ ਆਰ ਆਈ ਬੈਠੇ ਨੇ ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਰਿਹਾ?
ਆ ਰਿਹਾ ਜੀ, ਬਹੁਤ ਵਧੀਆ ਸਹਿਯੋਗ ਆ ਰਿਹਾ, ਪਰ ਉਹਨਾਂ ਵਧੀਆ ਨਹੀਂ ਆ ਰਿਹਾ ਜਿਵੇਂ ਹੁਣ ਅਸੀਂ ਆਪਣੇ ਟੂਰਨਾਮੈਂਟਾਂ ਨੂੰ ਹੁੰਦਾ ਸੀਗਾ।
ਹਾਂ
ਅਸੀਂ ਤਾਂ ਟੂਰਨਾਮੈਂਟਾਂ ਦੀ ਵੀ ਅਗਰਾਹੀ ਕਰਦੇ ਰਹੇ ਹਾਂ ਬਾਹਰਲੇ ਬੰਦਿਆਂ ਤੋਂ, ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ ਇਕੱਠਾ ਹੋ ਜਾਂਦਾ ਸੀਗਾ।
ਹੂੰ ਹੂੰ ਹੂੰ
ਹੁਣ ਜਾਣੀ ਲੋੜ ਇਹ ਆ ਵੀ ਆਪਾਂ ਸਰਕਾਰਾਂ ਦੇ ਹੱਥਾਂ ਵੱਲ ਘੱਟ ਦੇਖ ਕੇ ਆਪਣੇ ਪਿੰਡ ਨੂੰ ਆਪ ਬਚਾਈਏ। ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ। ਹੁਣ ਜੇ ਬੰਦਾ ਸਾਲ ਦਾ ਹਜ਼ਾਰ ਡਾਲਰ ਵੀ ਕੱਢਦਾ, ਸੌ ਡਾਲਰ ਮਹੀਨੇ ਦਾ ਬਾਰਾਂ ਸੌ ਡਾਲਰ, ਤਾਂ ਵੀ ਦੇਖ ਲਓ ਵੀ ਤੁਸੀਂ ਸੱਤਰ ਬਹੱਤਰ ਹਜ਼ਾਰ ਰੁਪਈਆ ਹੋ ਜਾਂਦਾ ਇੱਕ ਐਨ ਆਰ ਆਈ ਦਾ, ਜੇ ਸੌ ਡਾਲਰ ਵੀ ਕੱਢੇ ਤੇ ਵੀਕ ਦੇ ਪੱਚੀ ਡਾਲਰ ਬਣਦੇ ਨੇ ਜੀ।
ਹੂੰ ਸਹੀ ਗੱਲ ਹੈ। ਹੂੰ ਹੂੰ ਆਓ ਜੇ ਉਹਨੇ ਕਿ ਵੀ ਹਨਾ ਕੱਢਦਾ ਬੰਦਾ।
ਉਹਨੇ ਇੱਕ ਵੀ ਕੱਢਦਾ ਬੰਦਾ ਆਪਦੇ ਪਿੰਡ ਦੇ ਲਈ ਵਧੀਆ ਹੋ ਸਕਦਾ।
ਹੂੰ
ਬਹੁਤ ਚੀਜ਼ਾਂ ਦੀ ਪਿੰਡ ਦੇ ਵਿੱਚ ਲੋੜ ਆ ਜੀ। ਪਰ ਇਹ ਆ ਜੀ ਹੁਣ ਜਿਹੜੀਆਂ ਕਈ ਚੀਜ਼ਾਂ ਨੇ, ਹੁਣ ਜੇ ਅਸੀਂ ਕਿਸੇ ਨੂੰ ਕਹਿੰਦੇ ਅਸੀਂ ਵਿਰਾਸਤ ਬਚਾਉਣੀ ਆ, ਸਾਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਕਿਹੜੇ ਵਿਭਾਗ ਕੋ ਜਾਣਾ।
ਅੱਛਾ, ਹੂੰ
ਕੋਈ ਕਹਿੰਦਾ ਇਹ ਵਾਟਰ ਸੈਨੀਟਾਈਜ਼ਿੰਗ ਡਿਪਾਰਟਮੈਂਟ ਅੰਡਰ ਆ, ਕੋਈ ਕਹਿੰਦਾ ਹੈਲਥ ਸੇਫਟੀ ਅੰਡਰ ਆਊਗਾ, ਇਹਦਾ ਇਸ਼ੂ ਕੰਸਰਨ ਹੋਊਗਾ।
ਹਾਂ ਹਾਂ
ਇਹ ਚੀਜ਼ਾਂ ਤਾਂ ਜੀ ਹੁਣ ਸਾਨੂੰ ਇਹ ਇੰਨੀ ਗਾਈਡੈਂਸ ਤੋਂ
ਨਹੀਂ, ਉਹ ਜਿਹੜੇ ਇਹ ਖੂਹ ਨੇ ਇਹ ਤਾਂ ਲਗਭਗ ਹਰ ਇੱਕ ਪਿੰਡ ਦੇ ਵਿੱਚ ਮੌਜੂਦ ਹੈਗੀ ਨੇ।
ਮੌਜੂਦ ਹੈਗੇ ਨੇ ਜੀ, ਪਰ ਇਹ ਆ ਜੀ ਦਿਨੋਂ ਦਿਨ ਆਪਾਂ ਭਰਦੇ ਜਾ ਰਹੇ ਹਾਂ, ਆਪਾਂ ਨੂੰ ਇਹਨਾਂ ਦੀਆਂ ਮਾਨਤਾਵਾਂ ਦਾ ਪਤਾ ਨਹੀਂ ਹੈਗਾ ਜੀ।
ਹਾਂ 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 ਹਾਂ
ਬਹੁਤ ਜ਼ਿਆਦਾ ਵੱਡੇ ਲੈਵਲ ਤੇ ਆਪਾਂ ਬਾਅਦ ਚ ਪਛਤਾਉਂਦੇ ਆ ਚੀਜ਼ਾਂ ਕਰਨ ਤੋਂ ਬਾਅਦ।
ਹਾਂ ਹਾਂ
ਹੁਣ ਜੇ ਉਦੋਂ ਹੀ ਇਹਨੂੰ ਸਾਂਭਿਆ ਜਾਂਦਾ, ਟਿੰਡਾਂ ਨੂੰ ਰੰਗ ਰੰਗ ਹੁੰਦਾ ਰਹਿੰਦਾ ਔਨ ਟਾਈਮ।
ਸਾਂਭੇ ਵੀ ਹੋਏ ਨੇ ਬਹੁਤ ਪਿੰਡਾਂ 'ਚ, ਸਾਂਭੇ ਵੀ ਹੋਏ ਨੇ ਇਹ ਚੀਜ਼ਾਂ।
ਹੈ ਬਹੁਤ। ਹਾਂ, ਜਿਵੇਂ ਉਹ ਵੀਡੀਓ ਵਾਇਰਲ ਜੀ ਕੋਈ।
ਹਾਂਜੀ, ਅਸੀਂ ਬੇਰ ਕਲਾਂ ਦੇਖਿਆ ਜੀ, ਕਹਿੰਦੇ ਕਹਿੰਦੇ ਇੱਥੇ ਬੇਰ ਕਲਾਂ ਵੀ ਇੱਕ ਸਾਨੂੰ ਆਪਣੇ ਚੇਅਰਮੈਨ ਸਾਹਿਬ ਨੇ ਦੱਸਿਆ ਸੀਗਾ ਵੀ ਇੱਥੇ ਬੇਰ ਕਲਾਂ ਵੀ ਇੱਕ ਮਾਡਲ ਬਣਿਆ ਹੋਇਆ ਸੀ, ਉਹਨਾਂ ਕੋਲ ਵੀ ਜਾ ਕੇ ਆਵਾਂਗੇ।
ਹਾਂ, ਅੱਛਾ, ਵੀ ਉਹ ਕਿਵੇਂ ਬਣਿਆ ਹੋਇਆ ਨਾ।
ਹਾਂ, ਉਹ ਕਿੱਦਾਂ ਬਣਾਇਆ ਉਹਨਾਂ ਨੇ, ਕਿੱਥੋਂ ਬਣਵਾਇਆ, ਉਹ ਫਿਰ ਈਜ਼ੀ ਹੋ ਜਾਂਦਾ ਇਕੱਲੇ ਇਕੱਲੀ ਜਗ੍ਹਾ ਤੇ ਜਾਣ ਨਾਲੋਂ।
ਬਿਲਕੁਲ ਬਿਲਕੁਲ।
ਹਾਂਜੀ, ਫਿਰ ਟਾਈਮ ਵੇਸਟ ਨਹੀਂ ਹੁੰਦਾ ਆਪਣਾ।
ਅੱਛਾ, ਇਹ ਲਾਸਟ ਆ ਜਿਹੜੇ ਆਪਣੇ ਤੁਸੀਂ ਰਾਜਾ ਜਗਦੇਵ ਜੀ ਸਮਾਧ ਦਾ, ਇਹਦਾ ਕਿਵੇਂ ਬਣੂਗਾ?
ਇਹਦਾ ਜੀ ਇੱਥੇ ਅਸੀਂ ਆਹ ਜਗ੍ਹਾ ਦੇ ਉੱਤੇ
ਵਾਲੀ ਉਹ ਬਣਾਵਾਂਗੇ ਇੱਥੇ ਉਹਨਾਂ ਦੀ ਪ੍ਰੋਪਰ
ਹੂੰ
ਸਵਾ ਪੰਜ ਬਾਏ ਸਵਾ ਪੰਜ ਦੀ ਜਗ੍ਹਾ ਬਣਾਵਾਂਗੇ ਪ੍ਰੋਪਰ ਉਹਦੀ, ਤੇ ਉਹਦੀ ਜਿਹੜੀ ਸਾਫ਼ ਸਫਾਈ ਦਾ ਪ੍ਰਬੰਧ ਆ, ਉਹ ਮੁੰਡਾ ਇੱਥੇ ਸਪਨ ਬਾਵਾ ਜੀ, ਉਹਨਾਂ ਨੇ ਕਿਹਾ ਵੀ ਮੈਂ ਕਰਿਆ ਕਰੂੰਗਾ ਐਵਰੀ ਡੇ ਉਹਨੂੰ ਕਲੀਨ, ਜਿਹੜਾ ਉਰੇ ਹੋਇਆ ਕਰੂਗਾ।
ਹਾਂ ਹਾਂ ਅੱਛਾ, ਹਾਂ,
ਇੱਕ ਮੁੰਡਾ ਪਿੰਦਾ ਉਰੇ, ਉਹਨੇ ਵੀ ਕਿਹਾ ਵੀ ਅਸੀਂ ਵੀ ਦੀਵਾਲੀ ਦਵੂਲੀ ਨੂੰ ਸਫਾਈ ਕਰਾ ਦਿਆ ਕਰਾਂਗੇ।
ਆਓ ਜਾਣੀ ਧਿਆਨ
ਇਹ ਤਾਂ ਰਲ ਮਿਲ ਕੇ ਵਾਲਾ ਕੰਮ ਆ, ਹਨਾ ਜੀ।
ਮੇਨਟੇਨੈਂਸ ਜਾਣੀ ਹੋਇਆ ਕਰੂਗਾ।
ਹਾਂਜੀ, ਹੋਇਆ ਕਰੂਗਾ ਜੀ, ਇਹ
ਹੋਇਆ ਕਰੂਗਾ
ਠੀਕ ਹੈ।
ਅਸੀਂ ਯਕੀਨੀ ਕਰਾਂਗੇ ਵੀ ਹਾਂ ਵੀ ਇਹ ਹੋਵੇ, ਨਹੀਂ ਫਿਰ ਇਹ ਹੋਊਗਾ ਵੀ ਚਲੋ ਅਸੀਂ ਕਿਸੇ ਨੂੰ ਪੇ ਕਰ ਦਿਆ ਕਰਾਂਗੇ ਹਜ਼ਾਰ
ਹਾਂ,
ਆਪਣੀ ਤੌਰ ਤੇ ਕਰਾਂਗੇ।
ਰੁਪਈਆ। ਹੁਣ ਘਰਾਂ ਦੇ ਵਿੱਚ ਵੀ ਸਾਫ਼ ਸਫਾਈ ਹੁੰਦੀ ਆ।
ਆਹੋ ਚਲੋ ਹੁੰਦਾ ਹੀ ਆ, ਨਾਲੇ ਉਹਦਾ ਵਿਚਾਰੇ ਦਾ ਕੋਈ ਹਨਾ ਰੁਜ਼ਗਾਰ ਦਾ ਬਣ ਜਾਊਗਾ, ਨਾਲੇ ਉਹਦੀ ਸਹਾਇਤਾ ਹੋ ਜੂ, ਨਾਲੇ ਉਹ ਕੰਮ ਲੱਗਿਆ ਰਹੂਗਾ ਨਾ।
ਹਾਂ ਹਾਂ ਹਾਂ
ਚਲੋ ਠੀਕ ਆ। ਸੋ ਦੋਸਤੋ ਗੱਲ ਹਾਂਜੀ ਹਾਂਜੀ ਹਾਂ ਹਾਂ ਪਿੰਡ
ਇੱਕ ਅਪੀਲ ਅਪੀਲ ਕਰ ਦਿਓ ਪਿੰਡ ਵਾਲਿਆਂ ਨੂੰ ਵੀ ਸਹਿਯੋਗ ਦੇਣ ਵੱਧ ਤੋਂ ਵੱਧ, ਪਿੰਡ ਵਾਲਿਆਂ ਨੂੰ ਅਪੀਲ ਕਰ ਦਿਓ ਕਿਉਂਕਿ।
ਹਾਂਜੀ ਅੱਛਾ ਅੱਛਾ। ਸੋ ਦੋਸਤੋ ਜਿਸ ਤਰ੍ਹਾਂ ਦਾ ਗੱਲਬਾਤ ਆਪਾਂ ਟੋਟਲੀ ਇਹਨਾਂ ਨਾਲ ਕੀਤੀ ਆ, ਵੀਰ ਹੋਣਾ ਨਾਲ, ਨੌਜਵਾਨ ਆਪਣੇ ਪਿੰਡ ਦੇ ਹੀ ਨੇ। ਇੱਥੋਂ ਇਹੀ ਪਤਾ ਲੱਗਿਆ ਕਿ ਮੇਨ ਇਹਦਾ ਮੁੱਖ ਮਕਸਦ ਸੀਗਾ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਸੀਗਾ, ਸਾਡੇ ਪੁਰਾਣੇ ਰੀਤੀ ਰਿਵਾਜ ਸੀਗੇ ਜਿਹਦੇ ਉੱਤੇ ਪਿੰਡਾਂ ਦੀ ਪਹਿਚਾਣ ਹੁੰਦੀ ਸੀਗੀ, ਖੂਹਾਂ ਦੇ ਨਾਲ ਹੋ ਗਿਆ ਜਾਂ ਸਾਡੇ ਜਿਹੜੇ ਧਾਰਮਿਕ ਸਥਾਨ ਹੋ ਗਏ ਜਾਂ ਹੋਰ ਪਿੰਡ ਦੀਆਂ ਜਿਹੜੀਆਂ ਸੱਥਾਂ ਹੁੰਦੀਆਂ ਸੀ, ਉਹਨਾਂ ਦੇ ਨਾਲ ਹੀ ਸਾਡੇ ਪਿੰਡਾਂ ਦੀ ਪਹਿਚਾਣ ਹੁੰਦੀ ਸੀ ਜੀ। ਜਿਹੜੀ ਕਿ ਕਿਤੇ ਨਾ ਕਿਤੇ ਪਿੰਡਾਂ ਦੀ ਪਹਿਚਾਣ ਸੀ ਉਹ ਸ਼ਹਿਰਾਂ ਨੂੰ ਮਾਤ ਪਾਉਂਦੀ ਸੀ। ਪਿੰਡਾਂ ਦੀ ਲਾਈਫ ਸ਼ਹਿਰਾਂ ਨਾਲੋਂ ਤਾਂ ਹੀ ਵਧੀਆ ਗਿਣੀ ਜਾਂਦੀ ਸੀਗੀ। ਸੋ ਬਹੁਤ ਵਧੀਆ ਇਹਨਾਂ ਨੇ ਕਾਰਜ ਆਰੰਭਿਆ। ਸੋ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਪਿੰਡ ਦਾ ਸਹਿਯੋਗ ਜਾਂ ਐਨ ਆਰ ਆਈਆਂ ਦਾ ਓਨਾ ਨਹੀਂ ਆ ਰਿਹਾ ਜਿੰਨਾ ਟੂਰਨਾਮੈਂਟਾਂ ਤੇ ਦੇ ਦਿੰਦੇ ਨੇ, ਹਨਾ ਇਹ।
ਹਾਂਜੀ,
ਹਾਂ, ਪਰ ਇਹ ਇਹੋ ਜਿਹੀਆਂ ਜਿਹੜੀਆਂ ਆਪਣੀਆਂ ਕਾਰਜ ਨੇ ਪਿੰਡ ਲਈ, ਉਹਨਾਂ ਨੂੰ ਵੀ ਉਹਨਾਂ ਲਈ ਵੀ ਤੁਹਾਨੂੰ ਕੁਛ ਨਾ ਕੁਛ ਅੱਗੇ ਆ ਕੇ ਕਰਨਾ ਚਾਹੀਦਾ, ਹੈਲਪ ਕਰਨੀ ਚਾਹੀਦੀ ਆ। ਵਧੀਆ ਉਪਰਾਲਾ। ਅੱਛਾ, ਉਹ ਪਿੰਡ ਦੇ ਲੋਕ ਸਹਿਰਾ ਤਾਂ ਖਾਸੇ ਰਹੇ ਨੇ।
ਨਹੀਂ ਪਿੰਡ ਦਾ ਸਹਿਯੋਗ ਪੂਰਾ ਜੀ, ਸਾਨੂੰ ਇਹ ਨਹੀਂ ਹੈਗਾ ਸਾਡਾ ਕਿਸੇ ਨੇ ਵਿਰੋਧ ਨਹੀਂ ਕਰਿਆ।
ਹਾਂ
ਉਹਨਾਂ ਦਾ ਬਸ ਇਹੀ ਕੰਸਰਨ ਸੀਗਾ ਜੀ ਵੀ ਇਹਨੂੰ ਤੁਸੀਂ ਸਾਫ਼ ਸਫਾਈ ਦੀ ਜ਼ਿੰਮੇਵਾਰੀ ਲਿਓ, ਵੀ ਉਹੀ ਕੰਮ ਨਾ ਹੋਵੇ ਜਿਹੜਾ ਪਹਿਲਾਂ ਹੁੰਦਾ ਸੀ ਵੀ ਲੋਕ ਗੰਦ ਸੁੱਟ ਜਾਂਦੇ ਸੀ ਵਿੱਚ ਆ ਕੇ।
ਹੂੰ ਪਹਿਲਾਂ ਹਾਂ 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 ਸ਼ਾਇਦ ਕਿਤੇ ਨਾ ਕਿਤੇ ਉਹ ਉਹ
ਤੇ ਹਾਂਜੀ, ਹੁਣ ਅਸੀਂ ਸਰਪੰਚ ਸਾਹਿਬ ਨੂੰ ਵੀ ਕਹਾਂਗੇ ਥੋੜ੍ਹਾ ਜਿਹਾ ਸੇਫਟੀ ਕੰਸਰਨ ਕਰਕੇ ਜਾਂ ਕੋਈ ਸ਼ਰਾਰਤ ਕਰਨ ਨਾਲੋਂ ਵੀ ਇੱਥੇ ਦੋ ਚਾਰ ਕੈਮਰੇ ਲਵਾਏ ਜਾਣ ਜੀ ਉਰੇ।
ਹਾਂ ਹੂੰ ਆ ਉਹਦੇ ਨਾਲ ਫਰਕ ਪੈ ਜਾਊਗਾ।
ਹਾਂ, ਵੀ ਇੱਥੇ ਜਿਹੜਾ ਕੁਝ ਵੀ ਵਾਪਰਦਾ ਆਪਾਂ ਨੂੰ ਪਤਾ ਹੋਵੇ ਆਪਣੇ ਪਿੰਡ ਦੇ ਵਿੱਚ ਕੀ ਹੋ ਰਿਹਾ।
ਨਹੀਂ ਹੁਣ ਤਾਂ ਗੱਲ ਐਂ ਵੀ ਆ, ਜਦੋਂ ਸੋਸ਼ਲ ਮੀਡੀਆ ਦਾ ਹੁਣ ਅੱਜ ਕੱਲ੍ਹ ਟਾਈਮ ਆ, ਜਦੋਂ ਧਿਆਨ ਦੇਣ ਲੱਗ ਜਾਈਏ ਫਿਰ ਆਪੇ ਬੰਦਾ ਨੂੰ ਡਰ ਹੋ ਜਾਂਦਾ, ਫਿਰ ਉਹ ਹਰਕਤ ਉਹੋ ਜਿਹੀ ਕਰਦਾ ਨਹੀਂ ਕੋਈ ਵੀ ਜਦੋਂ।
ਹਾਂਜੀ।
ਸੋ ਦੋਸਤੋ ਇਹ ਪਿੰਡ ਜਰਗ ਦਾ ਆਪਾਂ ਅੱਜ ਵੀਡੀਓ ਕੀਤੀ ਹੈ ਕਿਉਂਕਿ ਪਿਛਲੇ ਛੇ ਸੱਤ ਦਿਨਾਂ ਤੋਂ ਜਿਹੜਾ ਕੰਮ ਸੀ ਉਹ ਚੱਲ ਰਿਹਾ ਸੀ, ਅਸੀਂ ਦੇਖਿਆ। ਸਾਨੂੰ ਵੀ ਕਈ ਤਰ੍ਹਾਂ ਦੇ ਜਿਹੜੇ ਮੈਸੇਜ ਆਏ ਲੋਕਾਂ ਨੇ ਵੀ ਤੁਸੀਂ ਇਸ ਨੂੰ ਦਿਖਾਓ, ਸਾਡੇ ਤੱਕ ਪਹੁੰਚਾਓ। ਕਈ ਐਨ ਆਰ ਆਈ ਵੀਰਾਂ ਦੇ ਵੀ ਸਾਨੂੰ ਫੋਨ ਵਗੈਰਾ ਜਾਂ ਆਇਆ ਵੀ ਉਹ ਉਹਦੇ ਬਾਰੇ ਵੀ ਗੱਲਬਾਤ ਕਰਕੇ ਸਾਨੂੰ ਦੱਸੀ ਆ ਵੀ ਕਿਸ ਤਰ੍ਹਾਂ ਤਾਂ ਆਪਾਂ ਕੋਸ਼ਿਸ਼ ਕੀਤੀ ਆ ਕਿ ਵਿਸਤਾਰਪੂਰਵਕ ਦੱਸਣ ਦੀ। ਇਸੇ ਤਰ੍ਹਾਂ ਦਾ ਚੱਲਦੇ ਕੰਮ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਫਿਰ ਵੀ ਤੁਹਾਡੇ ਨਾਲ ਆਪਾਂ ਜੁੜੇ ਰਹਾਂਗੇ। ਸੋ ਦੇਖਦੇ ਰਹੋ ਜੀ Pind Punjabi Channel. ਧੰਨਵਾਦ ਜੀ, ਸ਼ੁਕਰੀਆ।